ਲਓ ਜੀ ਬਾਈ, ਤਸੱਲੀ ਕਰਾਤੀ ਐਨ ਇੱਕ ਵਾਰ। ਹਵਾ ਵਾਲੀ ਮਸ਼ੀਨ ਵੀ ਚਲਾਤੀ ਤੇ pressure Pump ਕੇ ਚੰਗੀ ਤਰ੍ਹਾਂ ਧੋਤਾ ਬਾਈ। ਪਾਕਿਸਤਾਨ ਤੋਂ ਆਇਆ, ਇੱਕ ਭਾਫ ਵੀ ਨੀ ਨਿਕਲੀ ਬਾਈ, ਐਨ ਚੰਗੀ ਤਰ੍ਹਾਂ ਤਸੱਲੀ ਕਰਾਤੀ ਟਰੈਕਟਰ ਦੀ। ਸ਼ੋਅ ਖੋਲ ਕੇ ਦੇਖਿਆ ਐਨ ਓਕੇ ਰਿਪੋਰਟ ਹੈ। ਬਾਕੀ ਸ਼ੋਅ ਲਾਉਣ ਲੱਗੇ ਜੀ ਹੁਣ ਇੱਕ ਵਾਰ। ਵਾਹਿਗੁਰੂ।
ਆਜੋ ਆਜੋ ਭਾਈ, ਬੂਟੇ ਲੈ ਲਓ, ਨਿੰਬੂਆਂ ਦੇ, ਕਿੰਨੂਆਂ ਦੇ, ਸੰਤਰੇ ਦੇ, ਸਾਰੇ ਬੂਟੇ ਦੇ ਦੇਣੇ।
ਲਓ ਜੀ, ਪੂਰੀ ਬਾਈ ਨੂੰ ਮਿਲੋ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਬੂਟੇ ਲਿਆਏ ਮੋਟਰ ਪੱਤੇ?
ਹਾਂ ਜੀ, ਬੂਟੇ ਦਾਨ ਕਰਦੇ ਆ, ਬੂਟੇ ਨੇ।
ਨਹੀਂ ਨਾ ਲਾਉਣੇ ਹੁਣ ਕਰ ਬਾਈ ਇਹ?
ਹਾਂ, ਲਾਉਣੇ ਆ।
ਪੰਜ ਬੂਟੇ ਬਾਈ ਪੂਰੀ ਲਿਆਇਆ, ਕਹਿੰਦਾ ਚਾਰ ਘਰ ਲਾ ਰਹੇ ਨੇ, ਇੱਕ ਮੋਟਰ ਪਰ। ਮੋਟਰ ਪਰ ਕਿਆ ਲਾਉਣਾ?
ਮੋਟਰ 'ਤੇ ਜਾਮਣ ਲਾਉਣੀ, ਬਾਕੀ ਘਰਾਂ ਲਾਉਣੇ ਆ।
ਲਓ ਜੀ ਬਾਈ, ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੋਂ ਆਉਣ ਤੋਂ ਬਾਅਦ ਮੈਂ ਅੱਜ ਧੁਆਈ ਹੋਈ ਟਰੈਕਟਰ ਦੀ ਬਾਈ। ਚੰਗੀ ਤਰ੍ਹਾਂ ਧੋਤਾ ਇਹਨੇ ਇੱਕ ਵਾਰ। ਸ਼ੋਅ ਸ਼ੂ ਵੀ ਖੋਲ ਕੇ ਐਨ ਚੰਗੀ ਤਰ੍ਹਾਂ ਬਾਈ। ਸ਼ੋਅ ਖੋਲ ਕੇ ਵੀ ਚੈੱਕ ਕਰਿਆ ਤਾਂ ਵੀ ਲੀਕਿੰਗ ਲੂਕਿੰਗ ਤਾਂ ਨਹੀਂ ਬਾਈ, ਕੋਈ ਲੀਕਿੰਗ ਲੂਕਿੰਗ ਨਹੀਂ, ਐਨ ਓਕੇ ਰਿਪੋਰਟ ਹੈ। ਬਾਕੀ ਮਿੱਟੀ ਕਾਫੀ ਤੀ ਬਾਈ, ਤੇ ਇੱਕ ਵਾਰ ਐਨ ਸ਼ੈਂਪੂ ਗਿੱਲ ਸਰਫ ਗਿੱਲ ਚੰਗੀ ਤਰ੍ਹਾਂ ਧੋ ਹੋ ਗਿਆ, ਹੁਣ ਤਸੱਲੀ ਹੋ ਗਈ। ਆਲਟੀਨੇਟਰ ਬਾਈ ਜਿਹੜਾ ਲਵਾਇਆ ਤਾਂ ਇਹ ਵੀ ਓਕੇ ਐਨ। ਬਾਕੀ ਬੰਪਰ ਦੇ ਨਟ ਨੁੱਟ ਵੀ ਦੇਖ ਲਏ ਬਾਈ, ਐਨ ਟੈਟੇ ਹੈ, ਢਿੱਲੇ ਨਹੀਂ ਹੋਏ ਹੈਗੇ। ਬਾਕੀ ਇੰਜਣ ਦੇਖ ਲਓ, ਐਨ ਓਕੇ ਹੈ। ਓਕੇ ਹੈ, ਹੈ ਤਾਂ ਇਹਦੀ ਕੱਚ ਕੋਈ ਕਾਸੇ ਦੀ?
ਕਾਦੀ? ਕੱਚ ਕੋਈ ਨਹੀਂ ਕਿਧਰੇ ਤੇ ਲੀਕ ਨਹੀਂ, ਕੋਈ ਕੁਛ ਨਹੀਂ, ਸਾਰਾ ਕੰਮ ਓਕੇ ਪਿਆ।
ਤੇ ਕੋਈ ਓਕੇ ਰਿਪੋਰਟ ਹੈ ਨਾ। ਬਾਕੀ ਸੀਲਿੰਗ ਸੂਲਿੰਗ ਬਾਈ ਆ ਡੈਕ ਵਾਲੀ, ਇਹ ਵੀ ਚੰਗੀ ਤਰ੍ਹਾਂ ਐਨ ਧੋ ਹੋ ਗਈ।
ਹੁਣ ਇੱਕ ਗੱਲਾਂ ਤੋਂ ਹੋ ਗਿਆ, 3 ਦਿਨ ਮੈਂ ਤਾਂ ਨਹੀਂ ਤਾਂ ਧੋਂਦਾ, ਉਧਰ ਪਿੰਡ ਲੰਗਰ ਚੱਲਦਾ ਤਾਂ ਫਿਰ ਮੈਂ ਕਿਹਾ ਟੈਂਕਰ ਪਾਣੀ ਦੇ ਲਿਆਉਣੇ ਪੈਂਦੇ ਤੇ।
ਮੀਂਹ ਦਾ ਚੱਕਰ। ਹਾਂ ਬਾਈ, ਮਾਤਾ ਦੇ ਲੰਗਰ ਚੱਲਦਾ ਤਾ, ਪਾਣੀ ਦਾ ਟੈਂਕਰ ਲੈ ਕੇ ਆਉਂਦੇ ਤੇ ਹੁਣ ਇਹ ਵਿਹਲਾ ਟਰੈਕਟਰ, ਤਾਂ ਕਰਕੇ ਹੁਣ ਐਨ ਤਸੱਲੀ ਕਰਾਤੀ। ਬਾਕੀ ਉਹ ਹਵਾ ਵਾਲਾ ਪਿਆ ਬਾਈ, ਧੋ ਕੇ ਹੁਣ ਇਹਦੇ ਹਵਾ ਮਾਰ ਦੇਣੀ ਇੱਕ ਵਾਰ, ਫਿਰ ਇਹਨੂੰ ਐਨ ਟਿਕਾਣੇ ਲਾ ਲੈਣਾ ਬਾਈ। ਪੂਰੀ ਤਸੱਲੀ ਕਰਾਤੀ।
ਇੱਕ ਦਿਨ ਕਿਤੇ ਤੇ ਵੀ ਭਾਫ ਨਹੀਂ ਕੱਢੀ ਇੰਜਣ ਨੇ, ਕਿਤੇ ਤੇ ਵੀ।
ਲੀਕਿੰਗ ਫੀਕਿੰਗ ਬਾਈ ਕੋਈ 19 21 ਖੜਤ ਨਹੀਂ ਬਾਈ, ਐਨ ਓਕੇ।
ਜਿਹੜੀ ਹੁੰਦੀ ਹੈ ਵੀ ਇੱਕ ਵੀ ਭਾਫ। ਚਲ ਕੰਮ ਵੀ ਪੂਰਾ ਕਰਾ ਕੇ ਲੈ ਕੇ ਤਾਂ ਉਹ ਗੱਲ ਕਰਦਾ ਮੈਂ।
ਸਹੀ ਰਿਹਾ।
ਹਾਂ,
ਬਾਕੀ ਹੁੱਕ ਬਾਈ ਰਾਜੇ ਬਾਈ ਵਾਲੀ ਲਿਆਂਦੀ ਤੇ ਆਪਣੇ ਵਾਲੀ ਲਿਆ ਕੇ ਪਾਤੀ,
ਆਪਣੇ ਵਾਲੀ ਲਿਆ ਜਾਂਦੇ, ਅੱਜ ਉਹਦੇ ਵਾਲੀ ਇੱਕ ਲਿਆਂਦੀ।
ਆਪਣੇ ਵਾਲੀ ਲਿਆਂਦੀ ਇਹ ਪਾਤੀ, ਐਨ ਓਕੇ ਆ ਬਾਈ। ਡੈਕ ਡੁੱਕ ਵੀ ਸਾਰਾ ਕੁਝ ਜੋ ਵੀ ਹੈਗਾ ਤਾਂ ਸਾਰਾ ਕੁਝ ਸਹੀ ਰਿਹਾ ਐਨ ਪ੍ਰੋਪਰ।
ਹੂੰ।
ਕੱਲ ਧੋਤਾ ਵੀ ਤਸੱਲੀ ਬਖਸ਼ ਹੈ, ਕੋਈ ਅੰਗ ਇਹੋ ਜਿਹਾ ਨਹੀਂ ਛੱਡਿਆ ਜਿਹਨੂੰ ਨਹੀਂ ਕੱਪੜਾ ਮਾਰਿਆ।
ਨਾ ਪ੍ਰੈਸ਼ਰ ਕਰਨ ਦੀ ਬਾਈ ਬਹੁਤ ਮੌਜ ਹੈ ਇਹਦੇ ਨਾਲ, ਜਿਹੜੀ ਧੋ ਧਵਾਈ ਹੁੰਦੀ ਹੈ ਇਹਦੇ ਹੁੰਦੀ ਹੈ, ਨਹੀਂ ਤਾਂ ਪਾਣੀ ਬਹੁਤ ਲੱਗ ਜਾਣਾ। ਇਹ ਇੱਕ ਹਵਾ ਵਾਲਾ ਬਾਈ ਆਹ ਮਾਰਨਾ ਇਹਦੇ ਉੱਪਰ ਜੰਤਰ ਹੁਣ।
ਕੱਢ ਲਾ ਜਿਹੜੇ ਤੈਨੂੰ ਕੱਢ ਲਾ ਤੇ
ਦੇਖ ਲਓ ਬਾਈ, ਇੱਕ ਢੋਲ ਪਾਣੀ ਦਾ ਲੱਗਿਆ ਨਹੀਂ, ਪੂਰਾ ਟਰੈਕਟਰ ਧੋਤਾ।
ਇੱਕ ਨਹੀਂ ਲੱਗਿਆ, ਪਾਣੀ ਬਹੁਤ ਘੱਟ ਲਾਇਆ।
ਇਹ ਇੰਨਾ ਕੁ ਪਾਣੀ ਤਾਂ ਇਹਦੇ ਵਿੱਚ ਬਾਈ, ਸਮਝ ਲਓ ਪੰਜ ਛੇ ਬਾਲਟੀਆਂ ਮਸੀਓ ਲੱਗੀਆਂ।
ਆਏ ਹੋ ਗਿਆ ਵੀ ਪਤਾ ਨਹੀਂ ਕਿੰਨਾ ਘੰਟੇ ਦੇ ਲੱਗੇ ਵੀ ਧੋਣ ਡੇਢ ਦੇ।
ਪਰ ਆਏ ਆ ਬਾਈ, ਜੇ ਤਸੱਲੀ ਕੇ ਧੋਣਾ ਹੈ ਤਾਂ 2 ਘੰਟੇ ਲੱਗ ਜਾਂਦੇ ਆ। 2 ਘੰਟੇ ਲੱਗ ਗਏ ਮੰਨ ਕੇ ਚਲੋ ਸਾਡੇ।
ਦੋ ਹੁਣ ਆਏ ਆ, ਗੁੱਡੀਆਂ ਵੀ ਵਿੱਚ ਵਿੱਚ ਧੋਤੀਆਂ ਸਾਰੀਆਂ ਲੈ।
ਟਾਇਰ ਵੀ ਚਮਕਾਤੇ ਬਾਈ ਐਨ ਜਿਹੜੇ ਲਿਬੜੇ ਵੇ ਤੇ ਤਸੱਲੀ ਕਰਾਤੀ।
ਲਓ ਭਾਈ, ਲੱਗ ਗਿਆ ਹਵਾ ਵਾਲਾ ਪ੍ਰੈਸ਼ਰ। ਤਿੰਨ ਚਾਰ ਗੱਲਾਂ ਧੋ ਲਿਆ ਬਾਈ ਅੱਜ ਇਹ ਸ਼ੈਂਪੂ ਨਾਲ, ਸਰਫ ਨਾਲ, ਡੀਜ਼ਲ ਨਾਲ। ਹਾਂ, ਮਾਰਦੀ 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 ਐਨ ਵਿੱਚ ਨੂੰ ਮਾਰਦੀ ਤੇ। ਇਹ ਚੀਜ਼ਾਂ ਖਾਤਰ ਬੈਸਟ ਹੈ ਬਾਈ, ਨਾਲ ਦੀ ਨਾਲ ਸੁਕਾ ਦਿੰਦੀ ਹੈ। ਆਹ ਹਵਾ ਵਾਲਾ ਕੰਮ ਜਿਹੜਾ। ਚਲੋ।
ਹਾਂਜੀ ਬਾਈ, ਕਿਆ ਚੀਜ਼ ਹੈ?
ਆਜੋ ਆਜੋ ਭਾਈ, ਬੂਟੇ ਲੈ ਲਓ, ਨਿੰਬੂਆਂ ਦੇ, ਕਿੰਨੂਆਂ ਦੇ, ਸੰਤਰੇ ਦੇ, ਸਾਰੇ ਬੂਟੇ ਦੇ ਦੇਣੇ।
ਲਓ ਜੀ, ਪੂਰੀ ਬਾਈ ਨੂੰ ਮਿਲੋ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਬੂਟੇ ਲਿਆਏ ਮੋਟਰ ਪੱਤੇ?
ਹਾਂ ਜੀ, ਬੂਟੇ ਦਾਨ ਕਰਦੇ ਜੀ, ਬੂਟੇ ਲੈਣੇ।
ਨਾ ਲਾਉਣੇ ਹੁਣ ਕਰ ਬਾਈ ਇਹ?
ਹਾਂ, ਲਾਉਣੇ ਆ।
ਪੰਜ ਬੂਟੇ ਬਾਈ ਪੂਰੀ ਲਿਆਇਆ, ਕਹਿੰਦਾ ਚਾਰ ਘਰ ਲਾ ਰਹੇ ਨੇ, ਇੱਕ ਮੋਟਰ ਪਰ। ਮੋਟਰ ਪਰ ਕਿਆ ਲਾਉਣਾ?
ਮੋਟਰ 'ਤੇ ਜਾਮਣ ਲਾਉਣੀ, ਬਾਕੀ ਘਰਾਂ ਲਾਉਣੇ ਆ।
ਹਟਦਾ ਨਹੀਂ।
ਹਾਂ, ਘਰਾਂ ਜਗ੍ਹਾ ਬਹੁਤ ਪਈ ਆ ਘਰਾਂ।
ਹਾਂ ਠੀਕ ਹੈ।
ਹਰੀ ਮੈਂ ਲਿਆ ਬੂਟੇ, ਕਿੱਥੇ ਤੋਂ ਲਿਆਏ ਬੂਟੇ ਇਹ?
ਇਹ ਬਾਈ ਇਹ ਮੋਟਰ ਪਰ ਪਈ ਸਾਡੀ ਬਸ।
ਦਬਸਾਂ ਉੱਥੇ ਦਾਨ ਚੱਲਦਾ ਸੈਂਟਰ ਸਕੀਮ ਚੱਲਦੀ।
ਅੱਛਾ,
ਹੈ ਵੀ ਕੁੱਤਾ ਬਹੁਤ ਵਧੀਆ ਤੇਰਾ ਯਾਰ।
ਵਧੀਆ।
ਬਾਈ ਕੀ ਮਾਈ ਵੀ ਆ ਬਾਈ, ਜਿਹੜਾ ਪਾਲੂਗਾ ਉਹਨੂੰ ਮਿਲਦੇ ਆ।
ਟੀਮ ਆਈ ਵੀ ਆ, ਉਹਨੂੰ ਮਿਲਦਾ।
ਹਾਂ, ਜਿਹੜੇ ਬੰਦੇ ਨੇ ਲਾ ਕੇ ਪਾਣੀ ਨਾ ਲਾਏ ਉਹਨੂੰ ਕਹਿੰਦੇ ਆਪਣਾ ਘਰ ਨੂੰ ਚੱਲ।
ਹੁਣ ਜੇ ਆਪਾਂ ਲਾ ਕੇ ਪਾਣੀ ਨਾ ਪਾਇਆ ਸੜਕਾਂ ਵਾਲਾ ਹੋਣਾ ਫਿਰ ਕੰਮ।
ਆ ਟੋਬਾ ਵਿਹਲਾ, ਟੋਬੇ ਪਰ ਲਾ ਦੂੰ।
ਹਾਂ, ਸੜਕਾਂ ਵਾਲਾ ਕੰਮ
ਨਾ, ਟੋਬਾ ਵਿਹਲਾ ਨਹੀਂ ਹੈਗਾ ਹੈਪੀ, ਜਿੱਥੇ ਕਹਿੰਦੇ ਗੌਰ ਹੋਣੀ ਉੱਥੇ ਲਾਉਣੇ।
ਟੋਬੇ ਪਰ ਨਹੀਂ ਹੈਗਾ, ਡੰਗਰ ਡੁੰਗਰ ਆ ਜਾਂਦੇ ਫਿਰ ਉੱਥੇ ਨਹੀਂ ਔਖਾ ਹੋ ਜਾਂਦਾ।
ਚੱਲ ਵਧੀਆ।
ਉਹ ਪੰਮੇ ਪੰਮਾ ਇੱਧਰ ਨੂੰ ਲੈ ਕੇ ਚੱਲਿਆ ਉਲਟ ਸਾਈਡ ਤੇ ਬੂਟਾ।
ਨਿੰਬੂ ਵਾਲੇ ਬੂਟੇ
ਇਹ ਫੜਾ ਦੇ, ਚਾਹੀਦਾ ਨਹੀਂ।
ਮੋੜ ਨੂੰ ਚੱਲਿਆ।
ਚੀਕੂ ਦਾ ਚੱਕੀ ਫਿਰਦਾ ਆ, ਕਾਹਦੇ ਲਾਉਣਾ?
ਪੰਮੇ ਲਿਆ ਬੂਟੇ ਬਾਈ?
ਉਲਟਾ ਆ ਗਿਆ ਇਹ, ਉਹ ਆ ਗਿਆ।
ਨਹੀਂ, ਮੋਟਰ ਬੱਤੇ ਲਿਆ ਬਾਈ।
ਹੁਣ ਕਾਹਦਾ ਲੈ ਕੇ ਆਉਣਾ?
ਜਾ ਜਾ ਉੱਥੇ ਬਸ ਖਤਮ ਨਾਲ ਦੇ ਕੰਮ ਹੈ।
ਹੁਣ ਕਾਹਦਾ ਲੈਣਾ ਦਾ? ਜਾਮਣ ਦਾ ਲੈਣਾ?
ਪੂਰੀ ਕਾਰਾ ਬੂਟਾ ਤਾਂ ਰਿਕਾਰਡ ਤਾਂ ਹੈਂ, ਉਹ ਕਿਹੜਾ ਉਹ ਹੋ ਰਿਹਾ ਤਾਂ ਕੋਈ ਫਿਰ।
ਹਾਂ, ਆਹ ਹੈ ਰਿਕਾਰਡ ਉਹਦਾ, ਚੀਕੂ ਦਾ।
ਹਾਂ, ਤੂੰ ਲਿਆ ਚੀਕੂ?
ਹਾਂ ਦੇਖ, ਆ ਦੇਖ
ਹਾਂ,
ਨਾ ਵਧੀਆ ਵਧੀਆ ਏ।
ਚੀਕੂ ਦਾ ਇਹ ਵਧੀਆ ਲਿਆਂਦੇ ਆ ਇਹ ਕਹਿ ਕੇ।
ਵਧੀਆ ਵਾਲੇ ਲਿਆਂਦੇ ਆ ਮੁੱਲ ਵਾਲੇ, 2-200 ਰੁਪਏ ਦਾ ਬੂਟਾ, 150 ਰੁਪਏ ਦਾ।
ਜਾਮਣ ਵੀ ਹੈ, ਟੌਪ ਦੀ ਜਾਮਣ ਆ, ਆਮ ਜਾਮਣ ਨਹੀਂ ਹੈਗੀ ਇਹ, ਹਾਈਬ੍ਰਿਡ ਵਧੀਆ ਜਾਮਣ ਹੈ।
ਆਮ ਨਹੀਂ ਜਿਹੜੀ ਪੂਰੀ ਜਿਹੜੀ ਮੋਟੀ ਵਾਲੀ ਹੁੰਦੀ ਹੈ ਉਹ ਜਾਮਣ ਹੈ।
ਹਾਂ, ਉਹ ਜਾਮਣ ਹੈ।
ਨਿੰਬੂ ਵੀ ਵਧੀਆ ਹੋਣਾ।
ਸਾਰਾ ਕੁਝ ਵਧੀਆ ਯਾਰ, ਕਿ ਕੋਈ ਚੀਜ਼ ਮਾੜੀ ਨਹੀਂ ਇਹਦੇ ਵਿੱਚ ਜਿਹੜੀ ਲੈ ਕੇ ਆਂਦੀ।
ਨਿੰਬੂ ਵੀ ਵਧੀਆ, ਕਿੰਨੂ ਆ ਇਹ, ਟੀਨੂ ਆ, ਟੀਨੂ।
ਤੈਨੂੰ
ਕਲਮ ਲਾਈ ਵੀ ਇਹਦੀ ਆ ਦੇਖ।
ਹਾਂ, ਕਲਮ ਤਿਆਰ ਕਰਕੇ ਲਾਉਂਦੇ ਹੁੰਦੇ ਆ।
ਹਾਂ, ਵਿੱਚ ਕਲਮ ਲਾਈ ਵੀ। ਫਿਰ ਤਾਂ ਬਹੁਤ।
ਤੇ ਬਾਈ ਉਹ ਆਇਆ ਪਿਆ ਜਿਹੜਾ ਬੂਟੇ ਵਿੱਚ ਕਰਦਾ ਹੈ।
ਅੰਬ ਲਵਾਇਆ ਦਾ ਘਰਾਂ, ਅੰਬ ਸਾਲਾ ਸੁੱਕ ਗਿਆ।
ਹੈ ਆਹ ਹੁਣ ਵਧੀਆ, ਹੁਣ ਇਹਦੀ ਗੌਰ ਰੱਖਿਓ ਮੜੀ ਜੀ।
ਆਹ ਵਧੀਆ। ਹਾਂ, ਹੁਣ ਬਰਸਾਤ ਚ ਲੱਗ ਜਾਣੇ, ਇਹਨਾਂ ਨੇ ਪਹਿਲਾਂ ਲਵਾ ਲਿਆ ਜੂਨ ਜੀ ਚ,
ਕਲਮ ਲਾਈ ਵੀ ਦਿਖਾ ਦੇ।
ਉਹ ਗਲਤ ਦਾ ਘਰਦਿਆਂ ਨੇ।
ਤੇ ਜੂਨ ਜੀ ਚ ਲਵਾ ਲਿਆ ਘਰ ਦੇ ਨੇ, ਸੁੱਕ ਗਿਆ।
ਕਲਮ ਲਾਈ ਵੀ ਆ।
ਹੂੰ
ਕਲਮ ਹੀ ਤਾਂ ਤਿਆਰ ਕਰਦੇ ਸਾਰੀਆਂ, ਆ ਦੇਖ ਤਾਂ ਲਿਫਾਫਾ ਬੰਨ ਕੇ ਕਲਮ ਤਿਆਰ ਕਰੀ।
ਹੂੰ ਹੈਪੀ ਕਲਮ ਹੋਵੇ, ਕੁਛ ਹੋਵੇ, ਡੰਡਾ ਹੋਵੇ, ਸੋਟੀ ਹੋਵੇ, ਹੁਣ ਚੱਲਦਾ ਏ।
ਹਾਂ, ਸਾਨੂੰ ਤਾਂ ਫਲ ਲੱਗਣਾ ਚਾਹੀਦਾ।
ਚੱਲ
ਬਸ ਤੈਨੂੰ ਪੱਤਾ ਕੱਢ ਕੇ ਦੇ ਦਿੱਤਾ ਉਹਨਾਂ ਨੇ।
ਹਾਂ, ਫਲ ਲੱਗੂਗਾ ਫਲ।
ਤੈਂ ਪੂਰੀ ਰੱਖਿਆ ਪਿਆ ਘਰ।
ਉਹ ਪਾ ਦੀ ਵਿੱਚ ਰੇਰੂ ਦਾ ਥੋੜਾ ਜਿਹਾ।
ਬਾਈ ਹੈਪੀ ਗੱਲ ਸੁਣ ਲਾ, ਉਹ ਕਾਰੀਗਰ ਪਤਾ ਕਿੰਨਾ ਦੁਨੀਆ ਖਾਦੀ ਵੀ ਉਹਨੇ
ਰੇਹ ਤਾਂ ਬਹੁਤ ਆ।
ਹਾਂ,
ਆਪਣਾ।
ਆ ਜਾਣਾ, ਮੈਂ ਚਰੀ ਵੱਢਣੀ ਆ।
ਬਸ ਠੀਕ ਆ, ਆ ਜਾ।
ਰੇ ਦਾ ਪੂਰਾ ਪਿਆ
ਕਿੱਥੇ ਵੱਢਣੀ ਹੈ?
ਹਾਂ,
ਵਾਹ, ਮੱਥਾ ਟੇਕ ਕੇ ਵੱਢਣੀ, ਆ ਜਾ ਫਿਰ।
ਸਾਰੀ ਉਹ ਹੈ
ਸਾਰੇ ਵੱਢ ਦੇਣੀ।
ਤੋ ਚਾਰ ਪਾਉਣਾ।
ਹਾਂ
ਬਾ ਵਧੀਆ।
ਹੈਪੀ ਦਿਖਾਈ ਨਾ ਮੋਟੇ।
ਠੀਕ ਹੈ ਡੋਗੀ।
ਬਹੁਤ ਵਧੀਆ ਕੁੱਤਾ ਤੇਰਾ ਯਾਰ। ਇਹ ਬਾਈ ਪਹਿਲਾਂ ਇਹਦੇ ਵਾਲ ਜੇ ਤੇ ਉੱਪਰ ਇਹ ਲੱਗਦਾ ਤਾ ਕੁੱਤੀ ਐ, ਹੁਣ ਮੜੀ ਪਛਾਣ ਚ ਆਉਣ ਲੱਗੀ ਵੀ ਹਾਂ ਇਹ ਉਹ ਨਸਲ ਹੈ। ਪੰਮਾ ਬੜਾ ਸੌਦਾ ਮਾਰਿਆ ਆ
ਅੱਗੇ ਆਇਆ, ਦੇਖ ਲੈ, ਇੱਕ ਦੇ ਕੇ ਦੋ ਲਿਆਇਆ। ਆਪਾਂ ਵੀ ਚੱਲੀਏ, ਇੱਕ ਦੇ ਕੇ ਦੋ ਲਿਆਉਣੇ।
ਤੇਰਾ ਵਾਲੀ ਨਿੰਬੂ ਵੀ ਲੈ ਕੇ ਆਇਆ, ਉਹ ਵੀ ਲੈ ਕੇ ਆਇਆ।
ਭਾਈ। ਆਏ ਆ ਬੂਟਾ ਜਿਹੜਾ ਮਰਜੀ ਲੈ ਜਾਓ, ਪਰ ਸਾਹਮਣੇ ਵਾਲਾ ਚਾਹੀਦਾ ਯਾਰ, ਤਾਂ ਫਾਇਦਾ ਪੂਰੀ ਲਾਏ ਦਾ, ਠੀਕ ਨਹੀਂ?
ਇਹਦੇ ਜਗ੍ਹਾ ਹੈਗੀ ਆ ਇਹਦੇ ਵੀ, ਇਹਦੇ ਮਕਾਨ ਪੱਕਾ ਨਾ ਮੂਰੇ ਯਾਰ, ਵਧੀਆ।
ਹੈਪੀ ਦੇ ਗਾਣੇ ਬਾਈ ਕਹਿੰਦਾ ਜੇ ਜਗ੍ਹਾ ਹੀ ਨਹੀਂ ਹੈਗੀ, ਸਾਹਮਣੇ ਵਾਲਾ ਨਹੀਂ ਹੈਗਾ, ਲਾਏ ਦਾ ਫਾਇਦਾ ਹੀ ਨਹੀਂ ਹੈਗਾ ਕਿ ਨਹੀਂ?
ਫੇਰ ਤਾਂ ਕੋਈ ਫਾਇਦਾ ਨਹੀਂ, ਫੇਰ ਤਾਂ।
ਫਿਰ ਤਾਂ ਕੋਈ ਫਾਇਦਾ ਨਹੀਂ।
ਕਿ ਨਹੀਂ ਫੜ ਲਓ ਜੇ ਲਾਇਆ ਕਿ ਨਹੀਂ।
ਫਲ ਵੀ ਲਓ, ਛਾਵਾਂ ਵੀ ਲਓ ਨਾਲ।
ਉਹ ਪੂਰੀ ਨੇ ਬੂਟਾ ਲਾ ਦੇਣਾ, ਜਿੱਦਣ ਫਲ ਲੱਗਣਾ ਮੈਂ ਟੂਟਾ ਲੈ ਕੇ ਆ ਜੇ ਕਰਨਾ।
ਚੱਲ ਵਧੀਆ, ਨੇੜੇ ਖਾਣੇ ਨੂੰ।
ਅਸੀਂ ਪਹਿਲਾਂ ਬਥੇਰੇ ਫਲ ਖਾਦੇ, ਹੈਪੀ ਨੂੰ ਪੁੱਛ ਲੈ, ਲਿਫਾਫੇ ਪਾਏ ਵੇ ਅਮਰੂਦ ਤੋੜੇ ਆ,
ਬਾਈ ਆ ਦੇਖ ਲਾ, ਜਾਂ ਛੋਟੇ ਛੋਟੇ ਹੁੰਦੇ ਤੇ ਇਹਨੇ ਕਿਹਾ ਪਰਨਾ ਪਿੱਛੇ ਪਾਉਣਾ ਤਾਂ ਉਹ ਉਹਨਾਂ ਦੇ ਕਿਆ ਨਾਮ ਉਹਦਾ
ਹਾਂ ਹਾਂ, ਕੋਈ ਨਹੀਂ ਛੱਡਣਾ ਹੈ ਪਿੰਡ 'ਚ।
ਜਿਹਨੇ ਨੇ ਲਿਫਾਫੇ ਚੜਾਏ ਹੋਣੇ, ਖਾਸ ਕਰਕੇ ਉਹ ਤੋੜਨੇ ਪਾ
ਉਹ ਤੋੜਨੇ ਸਾਲੇ।
ਉਹ ਪੂਰੀ ਅੱਗੇ ਰਿਵਾਜ ਹੁੰਦਾ ਤਾ ਵੀ ਯਾਰ ਫਲ ਪੱਕਣ ਲੱਗਦਾ ਤਾਂ ਉੱਪਰ ਲਫਾਫਾ ਚੜਾ ਦਿੰਦੇ, ਉਹਦਾ ਰਿਵਾਜ ਗਿਆ ਤਾਂ ਵੀ ਛੇਤੀ ਪੱਕ ਜਾਂਦਾ।
ਕੇ ਚੱਕੇ।
ਉਹ ਛੇਤੀ ਨਹੀਂ ਅਗਲਾ ਕਹਿੰਦਾ ਵੀ ਤੋੜੇ ਨਾ ਕੋਈ, ਨਾ ਤੋਤਾ ਨਾ ਠੁੰਗ ਮਾਰੇ ਨਾ ਕੁਛ ਕਰੇ।
ਹਾਂ, ਉਹ ਫਿਰ ਤੁਸੀਂ ਤੋੜ ਦਿੰਦੇ ਹੈ,
ਦਲਵਾਰੇ ਹੁੰਦੇ ਸੀ, ਤੋੜ ਕੇ ਲਿਆ ਕਰਦੇ।
ਅਸੀਂ ਉਹ ਫਿਰ ਸਾਡੇ
ਕੋਈ ਘਰ ਨਹੀਂ ਛੱਡਿਆ ਪੂਰੀ।
ਕੰਧ ਮੈਨੂੰ ਚੜ ਕੇ ਸਕੂਲ ਤੇ ਆ ਗਏ,
ਜਿਹਦੇ ਅਮਰੂਦ ਪਤਾ ਲੱਗ ਜਾਂਦਾ ਤੋੜਨੇ ਤੋੜਨੇ ਆ।
ਸਕੂਲ ਤੇ ਆ ਗਏ।
ਕਿੰਨੂ, ਸੰਗਤਰੇ, ਅਨਾਰ ਕੁਛ ਵੀ ਨਹੀਂ ਛੱਡਣਾ।
ਅੰਬ
ਅੰਬ
ਅੰਬ ਵੀ ਨਹੀਂ ਛੱਡਣਾ।
ਅੰਬ ਕਿੰਨੇ ਕੁ ਪਿੰਡਾਂ ਤੱਕ ਘੁੰਮੇ ਆ?
ਅੰਬ ਵੀ ਜਿੱਦਾਂ ਅਲੱਗ ਅਲੱਗ ਪਾਸ ਭਾਅ ਵਲ ਗਿਆ ਇੱਧਰ ਨੂੰ, ਜਿੱਥੇ ਪਤਾ ਲੱਗ ਜਾਂਦਾ ਵੀ ਹੈਗੇ ਆ ਇੱਥੇ।
ਅੰਬ ਐਸੀ ਦੋ ਤਿੰਨ ਸਾਰੇ ਪਿੰਡ ਚ ਗਾਏ ਵੇ। ਟਮਾਟਰ ਬਹੁਤ ਖਾਏ ਆ ਜੀ।
ਹਾਂ
ਇੱਕ ਵਾਰੀ ਬੰਦਾ ਮਗਰ ਪੈ ਗਿਆ ਤਾਂ ਉਹ ਪੂਰੀ ਮੁੱਛਾਂ ਵਾਲਾ ਨਹੀਂ ਹੈਗਾ।
ਪੂਰੀ ਇੱਕ ਵਾਰ ਜਾਂ ਇੱਥੇ ਗਰਾਊਂਡ 'ਚ ਮੈਚ ਹੁੰਦਾ ਤਾਂ ਮਗਰ ਪੈ ਜਾਂਦੇ ਤੇ, ਕਿਆ ਲਾਇਆ ਕਰਦੇ ਤੇ ਉਹ
ਟਮਾਟਰ।
ਟਮਾਟਰ,
ਟਮਾਟਰ ਨਹੀਂ, ਉਹ ਵੀ ਲਾਇਆ ਕਰਦੇ ਤੇ, ਕਿਆ ਕਹਿੰਦੇ ਆ, ਖਰਬੂਜੇ ਖਰਬਾਜੇ ਜੇ।
ਹਾਂ, ਖਰਬੂਜੇ, ਖਰਬੂਜੇ ਗਰਮੀ ਚ।
ਹੂੰ ਨਾ ਪੂਰੀ ਹੁਣ ਭੈਣੀ ਮੁੱਕ ਲਿਆ।
ਪੈਣੀ ਤਾਂ ਹੈਗੀ ਚਰੀ, ਉੱਥੇ ਪਾਣੀ ਆ, ਕੱਲ ਦਾ ਮੀਂਹ ਪਿਆ ਪਿਆ।
ਹਾਂ
ਹੁਣ ਤੂੰ ਚਾਰ ਪਾ ਕੇ ਪਰਾਂ ਕਰ ਹੀ
ਮੈਂ ਚੱਲ ਆ
ਆ ਬਾਈ ਨਵੇਂ ਸਟਾਕ ਨੂੰ ਵਾਢਾ ਲਾਉਣ ਲੱਗਿਆ ਮੱਥਾ ਟੇਕੇ ਪੂਰੀ, ਪਰ ਹੋ ਸੋਹਣੀ ਗਈ।
ਇੱਕ ਉਰੇ ਸੁੱਕਾ
ਡੱਬਾ ਤਾਂ ਲਿਆ ਕੇ
ਹੈਂ
ਇਹਦੇ 'ਚ ਸਿਰਫ ਇੱਕ ਝੋਲੀ ਯੂਰੀਆ ਦੀ ਪਈ, ਬਾਕੀ ਯੂਰੀਆ ਨੇ ਪਾਇਆ ਮੈਨੂੰ ਇਹਦੇ ਮੈਂ ਨਹੀਂ ਪਾਣੀ ਵੀ ਨਹੀਂ ਲਾਇਆ,
ਆ ਜਿਹੜਾ ਦੂਆ ਹੁੰਦਾ ਨਾਲ ਹੀ ਵਾਲਾ ਹਾਂ।
ਪੂਰੀ ਨਹੀਂ ਜੇ ਵੱਧ ਪੈ ਜਾਂਦਾ ਕਿ ਲਟ ਜਾਣਦੇ ਨੇ।
ਪਾਣੀ ਵੀ ਨਹੀਂ ਲਾਇਆ। ਮੈਂ ਕਿਹਾ ਵਧੇ ਨਾ ਇਹ, ਫੇਰ ਤਾਂ ਕੱਦਾ ਵਾਲਾ ਲਟ ਜਾਣਾ। ਆ ਇਹ ਤਾਂ ਗਰਗੀ ਵਿੱਚ ਉਹ ਮੱਲੀ ਬਹੁਤ ਆ,
ਚਰੀ ਬਹੁਤ ਵਧੀਆ ਚਰੀ ਬਹੁਤ ਵਧੀਆ ਤੇਰੀ ਹੈ।
ਮੱਲੀ ਐਤਕੀ ਚਰੀ ਚੁਰੀ ਦਾ ਰੌਲਾ ਨਹੀਂ ਪੂਰੀ, ਪਰ ਕੱਖੇ ਬਹੁਤ ਆ ਵੀ ਆਪ ਸਦਾਈ ਹੋਇਆ ਪਿਆ ਕਿੱਧਰ ਨੇ ਵੱਡਾ
ਬਹੁਤ ਆ। ਇਹਨੇ ਬਾਜਰਾ ਖੜਾ ਉੱਥੇ।
ਕੱਖ ਜ਼ਿਆਦਾ ਹੈਪੀ ਕਰੇ ਭੈਣੀ ਨੂੰ ਭੱਜਦਾ ਕਰੇ ਕਿਤੇ ਨੂੰ ਦਿਮਾਗ ਹਿੱਲ ਗਿਆ ਇਹਦਾ। ਹੈਂ?
ਵਧੀਆ ਨੇੜੇ ਤੇ ਵੱਢ ਲਾ।
ਹਾਂ, ਉਹ
ਮੀਂਹ ਦੱਸਿਆ ਵਾ ਅੱਜ।
ਠੀਕ ਹੈ, ਠੀਕ ਰਿਹਾ।
ਵਧੀਆ ਰਹਿ ਗਿਆ,
ਬਾਬਾ ਬਾਈ ਬੂਟੇ ਪੁੱਛਦਾ ਤਾਂ ਕਿੱਥੇ ਲਿਆਇਆ, ਉਹ ਵੀ ਲਿਆਇਆ ਬਾ।
ਲੈ ਕੇ ਆ ਗਏ।
ਮੈਂ ਕਹਿੰਦਾ ਪੂਰੀ ਮੁੱਕੇ ਗਏ ਹੁਣ ਤਾਂ।
ਮੁੱਕ ਗਿਆ ਹੁਣ ਤਾਂ।
ਹੈਪੀ 100 ਬੂਟਾ ਦਾ ਬਾਈ ਦੇਖ ਲੈ,
100 ਖਤਮ ਹੋ ਗਿਆ।
ਹਾਂ,
100 ਮਾਤੇ ਮੰਨ ਕੇ ਚੱਲ ਯਾਰ ਪੂਰੀ, ਜੇ 50 ਵੀ ਕਾਮਯਾਬ ਹੋ ਗਏ ਕਿੰਨਾ ਫਾਇਦਾ ਹੋ ਜਾਣਾ ਕਿ ਨਹੀਂ?
ਕਿੰਨੇ ਉਹੀ ਤਾਂ ਗੱਲ ਹੈ, ਨਾਲੇ ਫਲਾਂ ਵਾਲੇ ਆ, ਕਿਹੜੇ ਦੂਏ ਆ ਵੀ ਹਾਂ ਆਮ ਆ।
ਵੱਧ ਹੋਣਗੇ ਫਲਾਂ ਨੇ ਛਾਵਾਂ ਵੀ,
ਹਾਂ
ਇੱਕ ਹੋਰ ਹੁੰਦਾ ਸਾਲਾ ਚੌੜੇ ਜਿਹੇ ਪੱਤੇ ਵਾਲਾ, ਜਿਹੜਾ ਉਹ ਸਾਲਾ ਨਦੀਆਂ 'ਤੇ ਲੱਗਦਾ
ਛਾਵਾਂ ਵੀ।
ਸਾਗਵਾਨ ਜਾਂ
ਬੰਨ ਪਰ, ਨਹੀਂ ਸਾਗਵਾਨ ਨਹੀਂ ਹੈਗਾ ਉਹ, ਇੱਕ ਸਾਲਾ ਹੋਰ ਆ ਉਹ ਸਾਲਾ ਨਾ ਐਂ ਛਤਰੀ ਕਰਕੇ। ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ, ਚੌਂਤੇ ਲਾਏ ਹੋਏ ਆ ਜੰਗਲਾਤ ਮਹਿਕਮੇ ਵਾਲੇ ਨੇ।
ਸਾਮਾਂ ਚ ਆਏਂ ਤਾਂ ਪੂਰੀ ਅਸੀਂ ਨਿੰਮਾ ਨੂਮਾ ਵੀ ਲਿਆਉਣ ਲੱਗੇ ਤੇ ਪਰ ਉਹ ਫਲ ਵਾਲੇ ਨਹੀਂ ਤੇ ਹੈਗੇ।
ਉਹ ਤਾਂ ਉਹ ਆ ਤੋਣ ਦਾ ਕਹਿਣਾ ਤੂੰ।
ਹਾਂ, ਉਹ ਫਲ ਵਾਲਾ ਤੋਣ ਨਹੀਂ ਹੈਗਾ, ਤੋਣ ਹੈਗਾ ਸਾਡੇ ਘਰ
ਹਾਂ
ਉਹ ਹੋਰ ਐ ਪੀ ਯਾਰ ਚੌੜੇ ਪੱਤੇ ਵਾਲਾ ਕੋਈ ਬੂਟਾ।
ਚੌੜੇ ਪੱਤੇ ਵਾਲਾ ਉਹ,
ਅੱਛਾ ਹਾਂ ਹੈਗਾ ਉਹ ਜਿਹਦੇ ਪਰ ਲਾਲ ਲਾਲ ਜਿਹੇ ਫੁੱਲ ਲੱਗਦੇ ਆ। ਉਹ ਉੱਥੇ ਮੜਸੂਏ ਲੱਗਿਆ
ਫੁੱਲ ਫੁੱਲ ਨਹੀਂ ਲੱਗਦੇ ਇਹਨੂੰ,
ਉਹ ਯਾਰ ਇੱਕ ਇੱਥੇ ਵੀ ਤਾਂ ਲੱਗੇ ਪਏ ਤੇ ਆਮਨੇ ਨਾਲ ਜਗ੍ਹਾ 'ਚ ਇੱਥੇ ਪੱਟੇ ਚੌੜੇ ਪੱਤੇ ਵਾਲੇ ਦਰਖਤ ਹੀ ਇਹ।
ਚੌੜੇ ਜਿਹੇ ਪੱਤੇ ਵਾਲਾ ਉਹ ਸਾਲਾ, ਉਹ ਬਹੁਤ ਛਾਵਾਂ ਉਹਦੀ।
ਉਹ ਇਹਨਾਂ ਨੂੰ ਦਿਖਾ ਕੇ ਹੀ ਲਿਆਉਂਗੇ ਨਦੀ
ਮੈਂ ਤੈਨੂੰ ਦਿਖਾ ਕੇ ਲੈ ਕੇ ਆਉਂਗਾ, ਉਹ ਸਾਡੇ ਰਿਸ਼ਤੇਦਾਰਾਂ ਦੇ ਇੱਥੇ ਲੱਗੇ ਹੋਏ ਆ ਚੌਂਤੇ ਬਾਨੇ ਦੇ ਨਾਲੇ ਨਾਲ, ਬਾਨੇ ਦੇ ਨਾਲੇ ਨਾਲ ਸਾਲਾ ਨੇਰ ਕੁੱਪ ਪਿਆ ਥੱਲੇ ਦੇ, ਛਾਵਾਂ ਹੀ ਛਾਵਾਂ, ਲਾਈਨ ਲੱਗੀ ਵੀ।
ਇਹਨੇ ਹੈਪੀ ਨੂੰ ਨਦੀ 'ਚ ਲੈ ਕੇ ਜਾਣਾ ਜੇ ਉਹੀ ਬੂਟਾ ਦੇਖ ਕੇ ਆਉਣਾ ਹੈ। ਹਾਂ ਦਿਖਾ ਕੇ ਲਿਆਉਂਗਾ ਅੱਜ ਬਸ ਠੀਕ ਹੈ।
ਹਾਂ, ਦਿਖਾ ਕੇ ਲੈ ਕੇ ਆਉਂਗਾ, ਕੱਖ ਵੱਢ ਲੈਣ ਤੇ
ਕਿੰਨੇ ਘੰਟੇ 'ਚ ਕੱਖ ਵੱਢਣੇ ਆ?
ਨਹੀਂ ਸਾਰੀ ਵੱਢਣੀ ਹੁਣ।
ਆ 15 ਕੁ ਮਿੰਟ ਲੱਗਣੇ ਬਸ ਜੀ।
ਲੈ ਸਾਰੀ ਵੱਢ ਕੇ ਕਿਤੇ ਹੋ ਗਏ।
ਮੈਂ ਤੇਰੇ ਲਾਏ ਨਾ ਦਾ ਮੈਂ ਤੈਨੂੰ ਪਹਿਲਾਂ ਦੇਖੋ ਬੱਕੀਆਂ ਅੰਦਰ ਕਰਨੇ ਨੂੰ ਫਿਰਦਾ, ਕਹਿੰਦਾ ਸਾਰੀ ਵੱਢਣੀ ਹੈ।
ਚਾਰ ਪਾ ਦੇ ਸਾਰੇ ਵੱਢ, ਚਾਰ ਪਾ ਦੇ ਵੱਢ ਕੇ।
ਦੋ ਡੰਗਰ ਹੈ, 15 ਮਿੰਟ ਦੀ ਗੇਮ ਹੈ ਪੂਰੀ।
ਦੋ ਡੰਗਰ ਆ। ਹੋਰ ਕਿਆ
ਉਰੇ ਵੀ ਯਾਰ ਗਿੱਲਾ ਹੈ, ਪਾਣੀ ਹੈਗਾ ਏ।
ਇੱਧਰ ਨੂੰ ਆ ਯਾਰ ਇੱਥੇ ਤੇ।
ਨਹੀਂ ਨਹੀਂ ਪਾਣੀ ਹੈ ਇੱਥੇ ਵੀ, ਦੇਖ ਕੇ ਦੇਖ ਕਿੱਥੇ ਲੱਗੂਗਾ ਤੂੰ।
ਨਾ ਫਿਰ ਆਪਾਂ ਨੇ ਬੂਟ ਖੋਲ ਦੇਣੇ।
ਹਾਂ
ਉਹ ਨਹੀਂ ਇੱਥੇ ਤੇ ਆ ਸੁੱਕਾ ਹੀ ਆ ਦੇਖ, ਆਹ ਨਹੀਂ ਸੁੱਕਾ ਉਰੇ
ਸੁੱਕਾ ਕਾਹਨੂੰ ਹੈ। ਲੈ ਭਾਈ ਪਿੰਡ ਵਾਲੀ ਚਰੀ ਨੂੰ ਵਾਢਾ ਲਾਤਾ ਪੂਰੀ ਨੇ।
ਤਾਂ ਗਿੱਲਾ ਹੀ ਆ ਸੁੱਕਾ ਦਾ ਭਲਾ ਕਿੱਥੇ ਹੁਣ, ਜਾਂ ਮੀਂਹ ਪੈ ਗਿਆ ਫਿਰ ਤਾਂ ਗਿੱਲਾ ਹੀ ਹੋਣਾ।
ਡੱਬਾ ਤਾਂ ਲਿਆਉਂਦਾ ਹੁਣ।
ਮਹਾਰਾਜ ਸੱਚੇ ਪਾਤਸ਼ਾਹ ਸੱਪ ਨਾ ਹੋਵੇ।
ਕਿਹੜਾ ਡੱਬਾ ਲਿਆਉਂਦਾ ਪੂਰੀ?
ਗੱਲ ਤਾਂ ਪੱਕੀ ਆ, ਡੱਬਾ ਤਾਂ ਚਾਹੀਦਾ ਤਾਂ।
ਹੋਰ
ਗੱਲ ਪੱਕੀ ਇਹਦੀ ਮੁੰਡੇ ਦੀ ਹੈ ਇਹ ਆਪਣੇ।
ਪੂਰੀ ਕੇ ਉਹ ਪੂਰੀ ਰੇੜਾ ਕੱਕਾ ਨੇ ਵੜਦੇ ਕਿ ਡੱਬਾ ਮੈਂ ਲਿਆਇਆ।
ਹਾਂ ਹਾਂ, ਆ ਫੜ ਪੇ ਦਾਤੀ, ਮੈਂ ਲੈ ਕੇ ਆਉਂਦਾ ਮਠਿਆਈ, ਚਾਹ ਵੀ ਲਿਆਉਂ ਫਿਰ ਤਾਂ, ਫਿਰ ਤਾਂ ਚਾਹ ਵੀ ਆਊ।
ਆ ਵੜ ਦਾਤੀ ਮੈਂ ਡੱਬਾ ਲੈ ਕੇ ਆਏ ਗੇ। ਹੂੰ
ਆ ਇੱਕ ਡੱਕਾ ਗਿਰ ਗਿਆ ਥੱਲੇ।
ਪੂਰੀ ਉਹਦਾ ਕੈੜੀ ਤਾਂ ਨਹੀਂ ਹੈਗੀ?
ਇਹ ਵੀ ਸ਼ੁਕਰ ਕਰ ਕੋ ਏਸੀਆਂ ਕਰਕੇ ਛੁੱਟ ਗਿਆ, ਨਹੀਂ ਇਹਦੇ ਨਾਲ ਵੀ ਆਹੀ ਕੰਮ ਹੁੰਦਾ ਤਾਂ।
ਹਾਂ, ਅੱਛਾ, ਇਹਨੇ ਬਾਈ ਕੰਮ ਸਿੱਖ ਲਿਆ ਹੈਪੀ ਨੇ ਏਸੀਆਂ ਦਾ, ਤਾਂ ਬਚ ਗਿਆ।
ਬਹੁਤ ਘੱਟ ਬਾਈ, ਬਹੁਤ।
ਇਹਦੇ ਕਰਕੇ ਛੁੱਟ ਗਿਆ।
ਪੂਰੀ ਕੈੜੀ ਤਾਂ ਨਹੀਂ ਹੇਠ ਤੇ ਪੱਕੜ ਪੋਲੀਓ ਆ?
ਨਾ ਨਾ, ਉਹ ਹੁੰਦੇ ਨਰਮਾ ਚਰੀ ਹੁੰਦੀ।
ਇਹ ਮੈਸਾਂ ਨੇ ਖਾਣੀ ਵੀ ਬਹੁਤ ਵਧੀਆ ਇਹਨੂੰ।
ਖਾ ਕੇ ਕਰਨਾ ਤਾਂ ਗੋਹਾ ਹੀ ਸਾਲਿਆਂ ਨੇ।
ਹਾਂ, ਜਿਹੜਾ ਦੁੱਧ ਦੇਣਾ ਉਹ।
ਦੁੱਧ ਕਿੱਥੇ ਹੁਣ ਤਿੰਨ ਚਾਰ ਕਿ ਦਿੰਦੀਆਂ ਉਹ ਵੀ ਵਿਚਾਰੀਆਂ, ਉਹ ਵੀ ਡਾਂਗਾ ਸੋਟੇ ਖਾ ਕੇ।
ਹਾਂ, ਹੈਪੀ ਕਿਸੇ ਦੱਸਦਾ ਨਹੀਂ ਹੈ।
ਹੂੰ।
ਹੁਣ ਜੇ ਅੰਦਰ ਬੰਨ੍ਹਦੀ, ਹੁਣ ਲਾ ਲਾ ਸਾਹਿਬ, ਮੈਂ 4 4:30 ਵਜੇ ਮੈਂ ਨਾਲ ਆਈ ਅੰਦਰ, ਇੰਨਾ ਬੁਰਾ ਹਾਲ ਆ।
ਹਾਂ।
ਬਾਈ ਇੱਕ ਦੇਖਿਆ ਹੈਪੀ ਕਹਿੰਦਾ ਪੂਰੀ ਦੀ ਸੇਵਾ ਸ਼ੁਰੂ ਤੋਂ ਦੇਖਦਾ, ਕਹਿੰਦਾ ਨਾਲੀਆਂ ਨੂਲੀਆਂ ਵਿਆਹ ਤੇ ਪਹਿਲਾਂ ਵੀ ਸਾਫ਼ ਕਰਦਾ ਤਾਂ ਹੁਣ ਵੀ ਕਰਦਾ
ਹੁਣ ਵੀ ਕਰਦਾ
ਆ ਦੇਖ ਲੈ
ਹੈ।
ਕੰਮ ਇਹਦਾ ਉਹੀ ਆ।
ਆਪਣੇ ਪਿੰਡ ਦੇ ਹਾਲ, ਦੇਖ ਲੈ ਆਪਣੇ ਪਿੰਡ ਪੰਚਾਇਤਾਂ ਦੇ ਯਾਰ। ਆ ਦੇਖ
ਉਹ ਪੂਰੀ ਹੁਣ ਪੰਚਾਇਤ ਵਾਲਾ ਕੰਮ ਖਤਮ ਹੋ ਗਿਆ, ਹੁਣ ਵੋਟਾਂ ਪੈਣੀਆਂ।
ਵੋਟਾਂ ਦਾ ਚੱਲ ਮੈਂ ਮੰਨਿਆ, ਹੁਣ ਆਪਣੇ ਪਿੰਡ ਦੇਖ ਯਾਰ, ਊਂ ਵੀ ਆਪਾਂ ਰੌਂਡ ਆਪਾਂ ਕੁਝ ਵੀ ਮਾਰ ਦਿੰਦੇ। ਆ ਦੇਖ ਨਾਲੇ ਦਾ ਹਾਲ ਲੈ ਹੈ ਕਿਤੇ ਫਸਲ ਨਾਲ।
ਹਾਂ, ਇਹਦੇ ਕਰਕੇ ਬਾਈ ਨਾਲਾ ਉਹ ਹੋ ਗਿਆ, ਨਾਲਾ ਓਵਰ ਹੋ ਗਿਆ।
ਹੁਣ ਉੱਥੇ ਤੇ ਦੇਖ ਮੈਂ ਆਪਣੇ ਘਰ ਦੀ ਆ ਘੱਟੋ ਘੱਟ 2 ਵਿੱਘੇ ਜਗ੍ਹਾ,
ਚਾਰ ਦੀਵਾਰੀ ਸਾਫ਼ ਰੱਖਦਾ।
ਹਾਂ,
ਉਹ ਨਾਲਾ ਮੈਂ ਆਪ ਸਾਫ਼ ਕਰ ਦਿੰਦਾ
ਚਾਰ ਦੀਵਾਰੀ,
ਸ਼ੁਰੂ ਤੋਂ ਹੀ।
ਸ਼ੁਰੂ ਤੋਂ, ਅੱਜ ਤੇ ਨਹੀਂ ਸ਼ੁਰੂ ਤੇ
ਚਾਰ ਦੀਵਾਰੀ ਸਾਫ਼ ਰੱਖਦਾ ਵੀ ਮੈਂ ਸਬੂਤ ਆ ਬਾਈ।
ਹੈਪੀ ਕਿੰਨੇ ਸਾਲ ਹੋ ਗਏ ਤੈਨੂੰ ਦੇਖਦੇ ਨੂੰ?
ਮੈਨੂੰ ਤਾਂ ਛੋਟੇ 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 ਕਰਦੇ ਆ।
ਚਾਰੇ ਪਾਸੇ ਤੇ ਸਾਫ਼ ਕਰਨੇ
ਹਾਂ,
ਹੂੰ।
ਆ, ਕਿੱਲੇ ਦੀ ਲਾਟ ਹੋ ਜਾਂਦੀ ਹੈ ਹੈ
ਉਮਰੇ ਲੰਘ ਗਈ ਹੈ, ਉਮਰੇ ਲੰਘ ਗਈ।
ਹਾਂ, ਉਮਰ ਲੰਘ ਗਈ।
ਉਮਰੇ ਲਾਂ
ਆ ਤਾਂ ਬਾਈ ਨਾਲੀ ਲਾਦੀ ਨਹੀਂ ਆਏ, ਐਂ ਲੱਗਦਾ ਕਿ ਬਾਈਪਾਸ ਬੰਦ ਹੋ ਗਿਆ ਕੋਈ।
ਐ ਦੇਖ ਤਾਂ ਸਹੀ।
ਵਿੱਚ ਨਾਲੀ ਇਹਦੇ ਬਾਈ ਅਲੱਗ ਅਲੱਗ। ਐਤਕੀ ਮੀਂਹ ਨਹੀਂ ਪਏ, ਜੇ ਮੀਂਹ ਪਿਆ ਹੁੰਦਾ ਤਾਂ ਉਛਲੀ ਜਾਣੀ ਸੀ।
ਇਹ ਨਰੇਗਾ ਵਾਲੇ ਨੂੰ ਇੱਧਰ ਲਾ ਦੋ, ਉਹ ਵੀ ਤਾਂ ਉੱਥੇ ਬੈਠੇ ਰਹਿੰਦੇ
ਹੈਂ,
ਨਰੇਗਾ ਵਾਲੇ ਤਾਂ ਉਹ ਤਾਂ ਜੰਗਲਾਤ ਮਹਿਕਮੇ ਵਾਲੇ ਲਾਏ ਵੇ ਆ, ਤਾਂ ਕਰਕੇ ਉਹ ਲੱਗ ਹੋ ਗਏ।
ਇਹ ਹੁਣ ਹੋਰ ਸਕੀਮ ਆ ਗਈ ਹੈਪੀ, ਨਾਲੀ ਵਾਲੇ ਅਲੱਗ ਹੋ ਗਏ ਕੋਈ ਸਿਸਟਮ।
ਉਹ ਹੁਣ ਉਧਰ ਦੂਏ ਚੱਲ ਪਏ ਉਹ ਉੱਥੇ ਉਹ 26 ਆ, 26 26
ਸਾਰੇ ਅਲੱਗ ਅਲੱਗ ਹੋ ਗਏ। ਚੱਲ ਬਾਈ ਪੂਰੀ ਪੂਰੀ ਆਹ ਜੀਰੀ ਕਿਹੜੀ ਯਾਰ ਬਹੁਤ ਚੱਲੀ ਇਹ ਹੈ, ਇਹਨੇ ਵੀ ਬਾਈ ਰਿਕਾਰਡ ਤੋੜਤਾ, ਗਿਣਵੇਂ ਦਿਨਾਂ 'ਚ ਹੋ ਗਈ, ਦੇ ਲੋ ਐਨ ਫਸੀ ਪਈ ਹੈ ਪੂਰੀ।
26 ਆ 26।
ਆਪਣੇ ਵੀ ਐ ਹੋ ਗਈ ਕਿ ਹਾਲੇ ਡਾਊਨ ਹੈ ਤੇ?
ਇਹ ਜਿਹੜਾ ਢੇਰ ਆ ਨਾ, ਇਹ ਕਰਾਹ ਨਾਲ ਖਿੱਚਦੇ ਆ।
ਹਾਂ, ਆਹ ਢੇਰ ਜ਼ਿਆਦਾ ਤਾਂ ਹੈ,
ਹਾਂ, ਇਹ ਉਹਦੇ ਨਾਲ ਨਹੀਂ ਪਾਉਂਦੇ, ਕਰਾਹ ਨਾਲ ਖਿੱਚਦੇ ਆ।
ਤਾਂ ਉਹ ਉੱਥੇ ਢੇਰ ਲਾਉਂਦੇ ਆ ਇਹ।
ਗੋਹਾ ਜ਼ਿਆਦਾ ਪਿਆ ਪਰਦੇਸੀ ਦੇ ਹੈ। ਨਹੀਂ ਆਪਣੀ ਵੀ ਇਹੋ ਜਿਹੀ ਹੈ।
ਆਪਣੀ ਵੀ ਇਹੋ ਜਿਹੀ ਹੋ ਜਾਣੀ ਆ ਮਾੜੀ ਜਿਹੀ ਲੇਟ ਲੱਗੀ ਹੋਈ ਆ।
ਉਹ ਇੱਧਰ ਤੇ ਵੱਢ, ਇੱਧਰ ਪਾਣੀ ਨਹੀਂ ਹੈਗਾ।
ਹਾਂ, ਦਲਵੀਰ ਦੇ ਗਾਣੇ ਕਹਿੰਦਾ ਮੇਰੇ ਬੂਝੇ ਸੁੰਗੜ ਗਏ ਹੁਣ ਪੂਰੀ ਵਾਲੀ ਵੜਦੀ। ਮੈਂ ਕਿਹਾ ਬਾਈ ਉਹ ਜਵਾਨ ਹੈ, ਉਹ ਖਿੜਦਾ ਦੇਖਦਾ ਫੁੱਲ।
ਉਹ ਪੂਰੀ ਉਹ ਇੱਧਰ ਤੇ ਵੱਢ, ਇੱਧਰ ਪਾਣੀ, ਇੱਧਰ ਸੁੱਕਾ।
ਜਾਂ ਜਿਹੜੀ ਨਸਾਰੇ ਪਰ ਆਉਂਦੀ ਆ ਨਾ, ਫਿਰ ਉਹਦਾ ਜ਼ੋਰ ਲੱਗਦਾ।
ਹਾਂ, ਫੇਰ ਪੂਰੀ ਉੱਪਰ ਨੂੰ ਚਲੀ ਜਾਂਦੀ ਹੈ, ਬੂਝਾ ਡਾਊਨ ਲੱਗਣ ਲੱਗ ਜਾਂਦਾ ਹੈ।
ਹਾਂ, ਫਿਰ ਇਕੱਠੀ ਜਿਹੀ ਹੋਣ ਲੱਗ ਜਾਂਦੀ ਆ ਉਹ।
ਹੁਣ ਆਪਣੇ ਵਾਲੀ ਹਲੇ ਨਿਆਣੀ ਹੈ।
ਜਾਂ ਉਹ ਉੱਪਰ ਉਹਨੇ ਨਿਸਰ ਗਈ, ਫਿਰ ਉਹਨੇ ਫਲਾਰਾ ਕਰਨ ਵਾਲੇ ਨੂੰ, ਫਿਰ ਐਂ ਖੁੱਲ ਜਾਂਦੀ ਆ ਨਿਸਰੇ ਤੋਂ ਬਾਅਦ।
ਹੂੰ ਹੂੰ ਹੁਣ ਤੇ
ਉਹ ਇੱਧਰ ਤੇ ਵੱਢ, ਇੱਧਰ ਪਾਣੀ ਨਹੀਂ ਹੈਗਾ।
ਕਿੱਧਰ ਵਾਹ, ਸਾਰੇ ਕਿਆਰੇ ਹੀ ਲੈ ਕੇ ਜਾਣਾ ਹੁਣ, ਨਾਲੇ ਨਾਲ ਥੋੜੋ ਵੱਢਣੀ।
ਆਹ ਦੇਖ ਇੱਧਰ ਤੇ
ਪੱਕਾ ਕੰਮ ਕਰਨਾ ਹੁਣ ਇਹਨੇ।
ਫਾਂਟੇ ਵੱਢ ਲਾ ਤੂੰ।
ਚਲੋ ਭਾਈ ਬਾਕੀ ਤੁਹਾਨੂੰ ਫੇਰ ਦਿਖਾਉਂਦੇ ਆ। ਸਿੰਧੂ ਵੀ ਆ ਗਿਆ ਉਧਰ ਕੱਛਾ ਜਿਹਾ ਪਾ ਕੇ।